ਇਹ ਗਰੀਬ ਲੜਕੀਆਂ ਫਿਰ ਵੀ ਜਿਵੇਂ ਉਰੇ ਮਲੇਰਕੋਟਲੇ ਹਸਪੀਟਲ ਆ, ਸਿਕਿਉਰਿਟੀ ਬਾਰੇ ਗੱਲ ਕਰੀਏ ਤਾਂ ਕੋਈ ਵੀ ਖਾਸ ਦੇਖਿਆ ਵੀ ਸਿਕਿਉਰਿਟੀ ਨਹੀਂ, ਸਰਕਾਰਾਂ ਨੂੰ ਇਸ ਵੱਲ ਚਾਹੀਦਾ ਧਿਆਨ।
ਬਿਲਕੁਲ ਜੀ, ਇੱਕ ਪਾਸੇ ਕਿਹਾ ਜਾ ਰਿਹਾ ਵੀ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਅੱਜ ਜੋ ਬੱਚੀਆਂ ਨਾਲ ਹੋ ਰਿਹਾ ਉਹ ਸਾਡੇ ਸਾਹਮਣੇ ਹੈ। ਉਹਦੇ ਨਾਲ ਜੋ ਪਿਛਲੇ ਦਿਨੀ ਕਲਕੱਤੇ 'ਚ ਹੋਇਆ ਤੇ ਉਹ ਸਭ ਦੇ ਸਾਹਮਣੇ ਹੈ। ਬਹੁਤ ਘਿਨਾਉਣੀ ਹਰਕਤ ਹੈ, ਇਹਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਇਹਨਾਂ ਦੋਸ਼ੀਆਂ ਨੂੰ ਸਜ਼ਾਏ ਮੌਤ ਮਿਲਣੀ ਚਾਹੀਦੀ।
ਉਹ ਮਾਂ-ਬਾਪਾਂ ਨੇ ਬੜੀ ਮਿਹਨਤ ਤੋਂ ਬਾਅਦ ਉਸ ਨੂੰ ਡਾਕਟਰ ਬਣਾਇਆ ਤਾਂ ਪਤਾ ਨਹੀਂ ਕਿੰਨੀਆਂ ਲੋਕਾਂ ਦੀ ਜ਼ਿੰਦਗੀ ਬਚਾਉਣ ਦਾ ਉਹ ਕੰਮ ਕਰਦੀ, ਲੇਕਿਨ ਖੁਦ ਉਹ ਉਸ ਨੂੰ ਇਹ ਪਤਾ ਨਹੀਂ ਥਾ ਕਿ ਮੇਰੇ ਨਾਲ ਐਸੀ ਦਰਿੰਦਗੀ ਹੋਊਗੀ ਕਿ ਮੈਨੂੰ ਆਪਣੀ ਜਾਨ ਬਚਾਉਣ ਦੇ ਲਈ ਬਹੁਤ ਸੰਘਰਸ਼ ਕਰਨਾ ਪਊਗਾ।
ਦੇਖੋ, ਜਦ ਅਸੀਂ ਇੱਕ ਪੇਸ਼ੈਂਟ ਦੀ ਪੂਰੀ ਕੇਅਰ ਕਰਦੇ ਹਾਂ, ਅਸੀਂ ਇਹ ਨਹੀਂ ਸੋਚਦੇ ਕਿ ਉਹਦਾ ਕੀ ਧਰਮ ਹੈ, ਕੀ ਜਾਤ ਹੈ। ਫਿਰ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੀ ਸਿਕਿਉਰਿਟੀ ਲਈ ਵੀ ਪੂਰਾ ਪ੍ਰਬੰਧ ਕੀਤਾ ਜਾਵੇ।
ਲੇਕਿਨ ਅੱਜ ਕਿਤੇ ਨਾ ਕਿਤੇ ਸਾਡੀਆਂ ਬੇਟੀਆਂ ਮਹਿਫੂਜ਼ ਨਹੀਂ ਹੈਗੀਆਂ। ਅਸੀਂ ਦੇਖ ਰਹੇ ਹਾਂ ਕਿ ਇਹ ਘਟਨਾ ਤਾਂ ਹਸਪੀਟਲ ਦੇ ਵਿੱਚ ਹੋਈ, ਜਿੱਥੇ ਉਹ ਮਰੀਜ਼ਾਂ ਦਾ ਹਾਲ ਚਾਲ ਪੁੱਛ ਰਹੀ ਸੀ, ਉਹਨਾਂ ਦੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉੱਥੇ ਉਸ ਨੂੰ ਆਪਣੀ ਜ਼ਿੰਦਗੀ ਦੇ ਲਾਲੇ ਪੈ ਗਏ।
ਸਾਡੇ ਵੱਲੋਂ ਬਹੁਤ ਵਾਰ ਲੈਟਰਾਂ ਪਾਈਆਂ ਗਈਆਂ ਨੇ ਸਰਕਾਰ ਨੂੰ, ਉੱਪਰ ਲੈਟਰਾਂ ਵੀ ਪਾਈਆਂ ਗਈਆਂ ਨੇ, ਪਰ ਅੱਜ ਤੱਕ ਕੋਈ ਇਹਦਾ ਹੱਲ ਨਹੀਂ ਕੀਤਾ ਗਿਆ। ਤੇ ਰਾਤ ਨੂੰ ਕਈ ਵਾਰ ਸਾਡੀ ਕੁੜੀਆਂ ਨੂੰ ਜਿਹੜੇ ਐਮਐਲਸੀ ਪੇਸ਼ੈਂਟਸ ਹੁੰਦੇ ਨੇ, ਉਹਨਾਂ ਦੇ ਬਹੁਤ ਗਲਤ ਬੋਲ ਕੇ ਜਾਂਦੇ ਨੇ, ਬਹੁਤ ਮਾੜਾ ਬੋਲ ਕੇ ਜਾਂਦੇ ਨੇ। ਕੁੜੀਆਂ ਫਿਰ ਐਸਐਮਓ ਸਰ ਕੋਲ ਕੰਪਲੇਂਟ ਵੀ ਕਰਦੀਆਂ ਨੇ, ਪਰ ਸਰਕਾਰ ਵੱਲੋਂ ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਸਰ, ਸਰਕਾਰ ਨੂੰ ਹੁਣ ਤਾਂ ਕਠੋਰ ਕਦਮ ਚੱਕਣਾ ਚਾਹੀਦਾ ਹੈ, ਪੂਰੀ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਇੰਨੇ ਬਦਸਲੂਕੀ ਨਾਲ ਜੋ ਉਸ ਕੁੜੀ ਨਾਲ ਕੀਤਾ ਗਿਆ ਹੈ, ਅੱਗੇ ਕਿਸੇ ਦੀ ਵੀ ਮਾਂ ਭੈਣ ਨਾਲ ਹੋ ਸਕਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਵਾਰ ਕਠੋਰ ਕਦਮ ਚੱਕਣ, ਤਾਂ ਕਰਕੇ ਕਿ ਅੱਗੇ ਅਗਰ ਕੋਈ ਇਸ ਤਰ੍ਹਾਂ ਦਾ ਕਦਮ ਚੱਕੂਗਾ ਤਾਂ ਉਹ 100 ਵਾਰ ਸੋਚ ਕੇ ਡਰੇ।
ਸਤਿ ਸ਼੍ਰੀ ਅਕਾਲ ਜੀ, Punjabi lok channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਕਲਕੱਤਾ ਦੇ ਵਿੱਚ ਇੱਕ ਟ੍ਰੇਨਿੰਗ ਡਾਕਟਰ ਲੜਕੀ ਦੇ ਨਾਲ ਜਿਹੜਾ ਕਿ ਗੈਂਗ ਰੇਪ ਹੁੰਦਾ, ਜਿਸ ਦੇ ਵਿਰੋਧ ਵਿੱਚ ਸਾਰਾ ਭਾਰਤ ਜਾਗ ਉੱਠਿਆ। ਸੋ ਉਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਇਸ ਸਮੇਂ ਸਾਰਾ ਭਾਰਤ ਲਗਭਗ ਸੜਕਾਂ ਦੇ ਉੱਪਰ ਹੈ। ਅੱਜ ਮਲੇਰਕੋਟਲਾ ਦੇ ਵਿੱਚ ਉਸ ਬੇਟੀ ਨੂੰ ਇਨਸਾਫ ਦਿਵਾਉਣ ਦੇ ਲਈ ਕੈਂਡਲ ਮਾਰਚ ਕੱਢਿਆ ਗਿਆ। ਸੋ ਇਸ ਸਮੇਂ ਤਸਵੀਰਾਂ ਦੇਖੋਗੇ ਕਿ ਮਲੇਰਕੋਟਲਾ ਸਰਬ ਧਰਮਾਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਉਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਇਸ ਸਮੇਂ ਹਾਜ਼ਰ ਨੇ। ਸੋ ਜਾਣਾਂਗੇ, ਗੱਲ ਕਰਾਂਗੇ ਉਹਨਾਂ ਨਾਲ। ਬਾਬਾ ਜੀ,
ਫਤਿਹ ਜੀ, ਫਤਿਹ।
ਬਾਬਾ ਜੀ, ਬਹੁਤ ਜਿਹੜਾ ਘਿਨਾਉਣਾ ਉਸ ਲੜਕੀ ਨਾਲ ਹੋਇਆ, ਕੀ ਕਹੋਗੇ ਤੁਸੀਂ?
ਬਿਲਕੁਲ ਜੀ, ਇਹ ਬਹੁਤ ਨਿੰਦਣਯੋਗ ਘਟਨਾ। ਇੱਕ ਪੜ੍ਹ ਲਿਖ ਕੇ ਬਹੁਤ ਉੱਚੇ ਮੁਕਾਮ ਤੇ ਪਹੁੰਚਣ ਵਾਲੀ ਬੇਟੀ, ਉਹਦੇ ਨਾਲ ਜੋ ਪਿਛਲੇ ਦਿਨੀ ਕਲਕੱਤੇ 'ਚ ਹੋਇਆ ਤੇ ਉਹ ਸਭ ਦੇ ਸਾਹਮਣੇ ਹੈ। ਬਹੁਤ ਘਿਨਾਉਣੀ ਹਰਕਤ ਹੈ। ਇਹਦੀ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਇਹਨਾਂ ਦੋਸ਼ੀਆਂ ਨੂੰ ਸਜ਼ਾਏ ਮੌਤ ਮਿਲਣੀ ਚਾਹੀਦੀ ਹੈ ਜੀ।
ਇਹ ਗਰੀਬ ਲੜਕੀਆਂ ਫਿਰ ਵੀ ਜਿਵੇਂ ਉਰੇ ਮਲੇਰਕੋਟਲੇ ਹਸਪੀਟਲ ਆ, ਸਿਕਿਉਰਿਟੀ ਪੱਖੋਂ ਗੱਲ ਕਰੀਏ ਤਾਂ ਕੋਈ ਵੀ ਖਾਸ ਦੇਖਿਆ ਵੀ ਸਿਕਿਉਰਿਟੀ ਨਹੀਂ, ਸਰਕਾਰਾਂ ਨੂੰ ਇਸ ਵੱਲ ਚਾਹੀਦਾ ਧਿਆਨ।
ਬਿਲਕੁਲ ਜੀ, ਇੱਕ ਪਾਸੇ ਕਿਹਾ ਜਾ ਰਿਹਾ ਵੀ ਬੇਟੀ ਪੜ੍ਹਾਓ ਬੇਟੀ ਬਚਾਓ, ਤੇ ਅੱਜ ਜੋ ਬੱਚੀਆਂ ਨਾਲ ਹੋ ਰਿਹਾ ਉਹ ਸਾਡੇ ਸਾਹਮਣੇ ਹੈ ਤੇ ਇਹਦੀ ਜ਼ਰੂਰ ਅਸੀਂ ਪੁਰਜ਼ੋਰ ਨਿੰਦਿਆ ਕਰਦੇ ਹਾਂ ਔਰ ਬੱਚੀਆਂ ਦੀ ਸੁਰੱਖਿਅਤ ਹੋਣਾ, ਖਾਸ ਕਰਕੇ ਲੋਕ ਜਿਹੜੇ ਲੋਕਾਂ ਦੀ ਜਾਨ ਬਚਾਉਣ ਵਾਲੇ, ਇਹਨਾਂ ਨੂੰ ਖਾਸ ਕਰਕੇ ਜ਼ਰੂਰ ਸੁਰੱਖਿਆ ਮਿਲਣੀ ਚਾਹੀਦੀ ਹੈ।
ਸੋ ਇਨਸਾਫ ਦੀ ਗੱਲ ਕਰੀ ਜਾ ਰਹੀ ਹੈ ਬਾਬਾ ਜੀ ਵੱਲੋਂ। ਹੋਰ ਵੀ ਇੱਥੇ ਮੁਫਤੀ ਸਾਹਿਬ, ਅੱਛਾ, ਇਨਸਾਫ ਲਈ ਅੱਜ ਮਲੇਰਕੋਟਲਾ ਨੂੰ ਸਾਰਿਆਂ ਨੂੰ ਇੱਕਦਮ ਇਕੱਠੇ ਹੋ ਕੇ ਸਾਰੇ ਧਰਮ ਲੋਕਾਂ ਨੂੰ ਨਿਕਲਣਾ ਪਿਆ ਸੜਕਾਂ ਦੇ ਉੱਪਰ, ਕੀ ਕਹੋਗੇ?
ਹਾਂ ਬਿਲਕੁਲ ਜੀ, ਜਿਹੜਾ ਇਹ ਬੱਚੀ ਨਾਲ ਹੋਇਆ ਹੈ, ਸਾਡੀ ਬੱਚੀ ਸੀ ਉਹ, ਜਿਹਦੇ ਨਾਲ ਜੋ ਮਾਂ-ਬਾਪਾਂ ਨੇ ਬੜੀ ਮਿਹਨਤ ਤੋਂ ਬਾਅਦ ਉਸ ਨੂੰ ਡਾਕਟਰ ਬਣਾਇਆ ਤਾਂ ਪਤਾ ਨਹੀਂ ਕਿੰਨੀਆਂ ਲੋਕਾਂ ਦੀ ਜ਼ਿੰਦਗੀ ਬਚਾਉਣ ਦਾ ਉਹ ਕੰਮ ਕਰਦੀ, ਲੇਕਿਨ ਖੁਦ ਉਹ ਉਸ ਨੂੰ ਇਹ ਪਤਾ ਨਹੀਂ ਥਾ ਕਿ ਮੇਰੇ ਨਾਲ ਐਸੀ ਦਰਿੰਦਗੀ ਹੋਊਗੀ ਕਿ ਮੈਨੂੰ ਆਪਣੀ ਜਾਨ ਬਚਾਉਣ ਦੇ ਲਈ ਬਹੁਤ ਸੰਘਰਸ਼ ਕਰਨਾ ਪਊਗਾ। ਲੇਕਿਨ ਉਹ ਬੱਚੀ ਵਿਚਾਰੀ ਜ਼ਿੰਦਗੀ ਦੀ ਜੋ ਹੈ ਜੰਗ ਹਾਰ ਗਈ। ਲੇਕਿਨ ਅਸੀਂ ਅੱਜ ਉਰੇ ਇਕੱਠੇ ਹੋਏ ਹਾਂ ਇਸ ਕਰਕੇ ਕਿ ਜਿਸ ਤਰ੍ਹਾਂ ਦੱਸਿਆ ਕਿ ਸਾਡੇ ਇੱਕ ਨਾਅਰਾ ਦਿੱਤਾ ਜਾਂਦਾ ਹੈ ਕਿ ਬੇਟੀ ਪੜ੍ਹਾਓ ਬੇਟੀ ਬਚਾਓ, ਲੇਕਿਨ ਅੱਜ ਕਿਤੇ ਨਾ ਕਿਤੇ ਸਾਡੀਆਂ ਬੇਟੀਆਂ ਮਹਿਫੂਜ਼ ਨਹੀਂ ਹੈਗੀਆਂ। ਅਸੀਂ ਦੇਖ ਰਹੇ ਹਾਂ ਕਿ ਇਹ ਘਟਨਾ ਤਾਂ ਹਸਪੀਟਲ ਦੇ ਵਿੱਚ ਹੋਈ, ਜਿੱਥੇ ਉਹ ਮਰੀਜ਼ਾਂ ਦਾ ਹਾਲ ਚਾਲ ਪੁੱਛ ਰਹੀ ਸੀ, ਉਹਨਾਂ ਦੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਉੱਥੇ ਉਸ ਨੂੰ ਆਪਣੀ ਜ਼ਿੰਦਗੀ ਦੇ ਲਾਲੇ ਪੈ ਗਏ। ਔਰ ਇਸੇ ਤਰੀਕੇ ਨਾਲ ਬੱਸਾਂ ਦੇ ਅੰਦਰ, ਇਸੇ ਤਰੀਕੇ ਨਾਲ ਜੋ ਹੈ ਮਾਰਕੀਟਾਂ ਦੇ ਅੰਦਰ ਅਸੀਂ ਦੇਖਦੇ ਹਾਂ। ਇਹ ਸਿਰਫ ਅਸੀਂ ਦੇਖਦੇ ਹਾਂ ਕਿ ਇਸ ਕਰਕੇ ਹੈ ਕਿ ਕਿਤੇ ਨਾ ਕਿਤੇ ਸਾਡਾ ਲੱਚਰ ਜਿਹੜਾ ਕਾਨੂੰਨ ਹੈ, ਇਸ ਦੇ ਪਿੱਛੇ ਹਲਕਾ ਕਾਨੂੰਨ, ਕਿ ਜਿਨ੍ਹਾਂ ਨੂੰ ਇਹ ਹੁੰਦਾ ਹੈ ਕਿ ਕ੍ਰਾਈਮ ਕਰਕੇ ਅਸੀਂ ਫਿਰ ਬਚ ਜਾਂਗੇ, ਤਾਂ ਇਹ ਜਿਹੜਾ ਕਾਨੂੰਨ ਹਲਕਾਪਨ ਹੈ ਇਹਦੇ ਅੰਦਰ, ਇਹ ਉਹਨਾਂ ਦੇ ਹੌਸਲੇ ਬੁਲੰਦ ਕਰਦਾ ਹੈ, ਜਿਹਦੇ ਕਰਕੇ ਅਗਰ ਕਾਨੂੰਨ ਸਖਤ ਤੋਂ ਸਖਤ ਇਸ ਦੇ ਲਈ ਜੋ ਹੈ ਸਾਡੀਆਂ ਕੋਰਟਾਂ ਨੇ ਜਿਹੜੀਆਂ ਉਹ ਇਸ ਦੇ ਲਈ ਫੈਸਲੇ ਲੈਣ ਔਰ ਇਸੇ ਤਰੀਕੇ ਨਾਲ ਹਕੂਮਤਾਂ ਨੇ ਜਿਹੜੀਆਂ ਐਸੇ ਬਿੱਲ ਲੈ ਕੇ ਆਉਣ ਕਿ ਜਿਨ੍ਹਾਂ ਦੇ ਅੰਦਰ ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲੇ ਲੋਕਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਉਹ ਲੋਕ ਖੁਦ ਵੀ ਜੋ ਹੈ ਇਸ ਦਾ ਜੋ ਬੱਚਿਆਂ ਨੂੰ ਵੀ ਇਨਸਾਫ ਮਿਲ ਸਕੇ ਜਿਨ੍ਹਾਂ ਨਾਲ ਇਹ ਹੋਇਆ ਹੈ। ਔਰ ਇਸੇ ਤਰੀਕੇ ਨਾਲ ਜਿਹੜੇ ਆਉਣ ਵਾਲਾ ਇੱਕ ਮੈਸੇਜ ਜਾਵੇ, ਇੱਕ ਪੈਗਾਮ ਜਾਵੇ ਕਿ ਤਾਂ ਕਿ ਹਰ ਬੰਦਾ ਐਸਾ ਕੰਮ ਕਰਨ ਤੋਂ ਪਹਿਲਾਂ 100 ਦਫਾ ਸੋਚੇ ਕਿ ਅਗਰ ਮੈਂ ਖੁਦਾ ਨਾ ਖਾਸਤਾ ਐਸੀ ਕੋਈ ਹਰਕਤ ਕੀਤੀ ਹੈ ਤਾਂ ਮੇਰੀ ਜ਼ਿੰਦਗੀ ਦੀ ਖੈਰ ਨਹੀਂ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇਸ ਦੇ ਲਈ ਸਖਤ ਕਾਨੂੰਨ ਬਣਾਏ ਜਾਣੇ ਚਾਹੀਦੇ ਨੇ।
ਅਗਰ ਲੜਕੀ ਨੂੰ ਇਨਸਾਫ ਨਹੀਂ ਮਿਲਦਾ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਮਲੇਰਕੋਟਲੇ ਸਾਰੇ ਧਰਮਾਂ ਦੇ ਜਿਵੇਂ ਲੋਕ ਅੱਜ ਇਕੱਠੇ ਹੋ, ਕੀ ਆਉਣ ਵਾਲੇ ਸਮੇਂ ਸਟੇਟਸ?
ਇਹ ਬਹੁਤ ਥੋੜੀ ਜਿਹੀ ਛੋਟੀ ਜਿਹੀ ਕੋਸ਼ਿਸ਼ ਸੀ। ਅਸੀਂ ਤੁਹਾਡੇ ਮਾਧਿਅਮ ਇਹ ਦੱਸਣਾ ਚਾਹੁੰਦੇ ਹਾਂ ਕਿ ਅਗਰ ਬੱਚੇ ਨੂੰ ਇਨਸਾਫ ਨਹੀਂ ਮਿਲਦਾ ਹੈਗਾ ਜਾਂ ਕਿਤੇ ਨਾ ਕਿਤੇ ਜੋ ਹੈ ਸਰਕਾਰਾਂ ਆਪਦਾ ਰੋਲ ਸਹੀ ਨਹੀਂ ਪਲੇ ਕਰਦੀਆਂ, ਤਾਂ ਅਸੀਂ ਇਸ ਤੋਂ ਵੀ ਜ਼ਿਆਦਾ ਜੋ ਹੈ ਬੜੀ ਤਾਦਾਦ ਦੇ ਅੰਦਰ ਔਰ ਇਸ ਤੋਂ ਵੀ ਜ਼ਿਆਦਾ ਸਖਤੀ ਦੇ ਨਾਲ ਅਸੀਂ ਇਨਸ਼ਾਅੱਲਾ ਸੜਕਾਂ ਤੇ ਆਵਾਂਗੇ।
ਸੋ ਮੁਫਤੀ ਸਾਹਿਬ ਵੱਲੋਂ ਜਿਵੇਂ ਕਿਹਾ ਗਿਆ ਕਿ ਸਖਤ ਕਾਨੂੰਨ ਸਰਕਾਰ ਵੱਲੋਂ ਜਿਹੜੇ ਕਿ ਲੈ ਕੇ ਆਉਣੇ ਚਾਹੀਦੇ ਹਨ, ਜਿਹੜੇ ਕਿ ਇਸ ਤਰ੍ਹਾਂ ਦੇ ਨਾਲ ਜਿਹੜੇ ਕਾਨੂੰਨੀ ਕੰਮ ਹੁੰਦੇ ਨੇ ਕਿਤੇ ਨਾ ਆਵੇ। ਸਾਡੇ ਨਾਲ ਇਸ ਸਮੇਂ ਜਿਹੜੀਆਂ ਲੜਕੀਆਂ ਮਲੇਰਕੋਟਲਾ ਵੀ ਬਤੌਰ ਟ੍ਰੇਨਿੰਗ ਕਰਦੀਆਂ ਨੇ ਕੰਮ, ਉਹ ਵੀ ਇਸ ਸਮੇਂ ਹਾਜ਼ਰ ਨੇ ਇਸ ਰੋਸ ਮੁਜ਼ਾਹਰੇ ਵਿੱਚ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿੰਦਰਪਾਲ ਕੌਰ ਹੈ ਜੀ।
ਤੁਸੀਂ ਕਿੱਥੇ ਕਰਦੇ ਹੋ ਡਿਊਟੀ?
ਮੈਂ ਸਿਵਲ ਹਸਪੀਟਲ ਮਲੇਰਕੋਟਲਾ।
ਬਿਲਕੁਲ। ਹਾਂ, ਕੀ ਕਹੋਗੇ ਤੁਸੀਂ? ਬਹੁਤ ਜਿਹੜਾ ਤੁਸੀਂ ਚਲੋ ਇਹੀ ਡਿਊਟੀ ਕਰਦੇ ਹੋ ਹਨਾ, ਲੜਕੀ ਨਾਲ ਕਾਫੀ ਘਿਨਾਉਣਾ ਹੋਇਆ, ਕੀ ਕਹੋਗੇ?
ਦੇਖੋ ਜੀ, ਜਿਹੜੀ ਘਟਨਾ ਹੋਈ ਆ ਬਹੁਤ ਹੀ ਮੰਦਭਾਗੀ ਘਟਨਾ, ਪਰ ਮੇਰੇ ਖਿਆਲ ਨਾਲ ਤਾਂ ਕੋਈ ਵੀ ਕੁੜੀ ਮਹਿਫੂਜ਼ ਨਹੀਂ ਹੈਗੀ।
ਜੇ ਆਪਣੀ ਸਰਕਾਰ ਨੇ ਕੋਈ ਚੰਗੇ ਕਾਨੂੰਨ ਨਹੀਂ ਬਣਾਉਣੇ, ਇਹਨਾਂ ਖਿਲਾਫ ਨਹੀਂ ਕੁਝ ਲਿਖਣਾ, ਤਾਂ ਇਹ ਲਿਖਣਾ ਬੰਦ ਕਰ ਦੇਣ। ਬੇਟੀ ਪੜ੍ਹਾਓ ਬੇਟੀ ਬਚਾਓ ਲਿਖ ਜਿਹੜੇ ਪੋਸਟਰ ਲਾ ਰਹੇ ਨੇ ਥਾਂ ਥਾਂ, ਇਹ ਬੰਦ ਕਰ ਦੇਣੇ ਚਾਹੀਦੇ ਨੇ। ਇਹਨਾਂ ਦਾ ਕੋਈ ਮਤਲਬ ਨਹੀਂ। ਅਗਰ ਇਹਨਾਂ ਨੇ ਕਾਨੂੰਨ ਕੋਈ ਸਖਤ ਕਾਨੂੰਨ ਨਹੀਂ ਬਣਾਉਣਾ ਤਾਂ ਇਦਾਂ ਦੇ ਪੋਸਟਰ ਲਾਉਣ ਦਾ ਇਹਨਾਂ ਦਾ ਕੋਈ ਹੱਕ ਨਹੀਂ ਆ। ਬੇਟੀ ਪੜ੍ਹਾਓ ਬੇਟੀ ਬਚਾਓ ਕਿੱਥੇ ਆ? ਬੇਟੀ ਪੜ੍ਹਾਈ ਜਾਂਦੇ ਨੇ ਲੋਕ ਤੇ ਬੇਟੀ ਬਚਾਓ ਕੀ ਕਰ ਰਹੇ ਨੇ? ਬੇਟੀ ਬਚਾਉਣ ਲਈ ਕੀ ਕੀਤਾ ਜਾ ਰਿਹਾ? ਸਾਡੇ ਹਿਸਾਬ ਨਾਲ ਤਾਂ ਕੁਝ ਨਹੀਂ ਕੀਤਾ ਜਾ ਰਿਹਾ।
ਸੋ ਡਾਕਟਰ ਨੂੰ ਇੱਕ ਰੱਬ ਕਿਹਾ ਜਾਂਦਾ ਹਨਾ, ਜਿਹੜਾ ਦੂਜੇ ਦੀ ਜਾਨ ਬਚਾਉਂਦਾ ਗਾ, ਪਰ ਅੱਜ ਇੱਕ ਰੱਬ ਨੂੰ ਵੀ ਕਹਿ ਦਈਏ ਵੀ ਸੜਕਾਂ ਦੇ ਉੱਪਰ ਇਨਸਾਫ ਲੈਣ ਲਈ ਮੰਗਣ ਲਈ ਆਉਣਾ ਪਿਆ।
ਇਹ ਬਹੁਤ ਮਾੜੀ ਗੱਲ ਹੈ। ਦੇਖੋ, ਜਦ ਅਸੀਂ ਇੱਕ ਪੇਸ਼ੈਂਟ ਦੀ ਪੂਰੀ ਕੇਅਰ ਕਰਦੇ ਹਾਂ, ਅਸੀਂ ਇਹ ਨਹੀਂ ਸੋਚਦੇ ਕਿ ਉਹਦਾ ਕੀ ਧਰਮ ਹੈ, ਕੀ ਜਾਤ ਹੈ। ਫਿਰ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੀ ਸਿਕਿਉਰਿਟੀ ਲਈ ਵੀ ਪੂਰਾ ਪ੍ਰਬੰਧ ਕੀਤਾ ਜਾਵੇ।
ਅਸਲ ਲੜਕੀਆਂ ਦੇਖੋ, ਜਿਵੇਂ ਦਿਨੇ ਵੀ ਡਿਊਟੀ ਹੁੰਦੀ ਆ, ਰਾਤ ਵੀ ਡਿਊਟੀ ਹੁੰਦੀ ਆ ਹਨਾ, ਪਰ ਸਿਕਿਉਰਿਟੀ ਤਰਫੋਂ ਗੱਲ ਕਰੀਏ ਤਾਂ ਲੜਕੀਆਂ ਜ਼ਿਆਦਾਤਰ ਦੇਖਦੇ ਹਾਂ ਸਰਕਾਰੀ ਹਸਪਤਾਲ ਵਿੱਚ ਇਕੱਲੀਆਂ ਆਉਂਦੀਆਂ ਨੇ, ਇਕੱਲੇ ਜਾਂਦੀਆਂ ਨੇ, ਜਾਂ ਸਿਕਿਉਰਿਟੀ ਤਰਫੋਂ ਵੀ ਰਾਤ ਨੂੰ ਆਰਾਮ ਕਰਦੇ ਨੇ ਬੇਟੀਆਂ, ਕੋਈ ਸਪੈਸ਼ਲ ਕਮਰਾ ਜਾਂ ਇਸ ਤਰ੍ਹਾਂ ਦਾ ਕੋਈ ਅੱਜ ਤੱਕ ਵਿਵਸਥਾ ਹੈ ਸਰਕਾਰ ਵੱਲੋਂ ਇਸ ਤਰ੍ਹਾਂ ਦੀ?
ਨਹੀਂ ਸਰ, ਸਾਡੇ ਵੱਲੋਂ ਬਹੁਤ ਵਾਰ ਲੈਟਰਾਂ ਪਾਈਆਂ ਗਈਆਂ ਨੇ ਸਰਕਾਰ ਨੂੰ, ਉੱਪਰ ਲੈਟਰਾਂ ਵੀ ਪਾਈਆਂ ਗਈਆਂ ਨੇ, ਪਰ ਅੱਜ ਤੱਕ ਕੋਈ ਇਹਦਾ ਹੱਲ ਨਹੀਂ ਕੀਤਾ ਗਿਆ। ਤੇ ਰਾਤ ਨੂੰ ਕਈ ਵਾਰ ਸਾਡੀ ਕੁੜੀਆਂ ਨੂੰ ਜਿਹੜੇ ਐਮਐਲਸੀ ਪੇਸ਼ੈਂਟਸ ਹੁੰਦੇ ਨੇ, ਉਹਨਾਂ ਦੇ ਬਹੁਤ ਗਲਤ ਬੋਲ ਕੇ ਜਾਂਦੇ ਨੇ, ਬਹੁਤ ਮਾੜਾ ਬੋਲ ਕੇ ਜਾਂਦੇ ਨੇ। ਕੁੜੀਆਂ ਫਿਰ ਐਸਐਮਓ ਸਰ ਕੋਲ ਕੰਪਲੇਂਟ ਵੀ ਕਰਦੀਆਂ ਨੇ, ਪਰ ਸਰਕਾਰ ਵੱਲੋਂ ਇਸ ਚੀਜ਼ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਹੈ। ਐਸਐਮਓ ਸਰ ਨੇ ਬਹੁਤ ਵਾਰ ਸਾਡਾ ਸਾਥ ਦਿੱਤਾ। ਉਹਨਾਂ ਨੇ ਕਿਹਾ ਤੁਸੀਂ ਕੰਪਲੇਂਟ ਲਿਖ ਕੇ ਦਿਓ, ਆਪਾਂ ਐਫਆਈਆਰ ਕਰਾਂਗੇ, ਸਭ ਕੁਝ ਕਰਾਂਗੇ। ਬਸ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਕਿੰਨਾ ਕੁ ਟਾਈਮ ਐਵੇਂ ਹੋ ਜਾਊਗਾ ਕਿ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੋਣਾ ਚਾਹੀਦਾ ਹੈ।
ਅੱਛਾ, ਅੱਜ ਇਕੱਠੇ ਹੋ ਕੇ ਕਿਸ ਤਰ੍ਹਾਂ ਦੀ ਮੰਗ ਆ ਜਿਹੜੀ ਉਹ, ਜਿਨ੍ਹਾਂ ਨੇ ਘਿਨਾਉਣਾ ਕੰਮ ਕੀਤਾ ਉਹਨਾਂ ਦੇ ਵਿਰੋਧ ਵਿੱਚ ਕੀ ਸਰਕਾਰ ਤੋਂ ਸਜ਼ਾ ਦੀ, ਕਿਹੜੀ ਸਜ਼ਾ ਦੀ ਮੰਗ ਕਰਦੇ ਹੋ?
ਸਰ, ਸਰਕਾਰ ਨੂੰ ਹੁਣ ਤਾਂ ਕਠੋਰ ਕਦਮ ਚੱਕਣਾ ਚਾਹੀਦਾ ਹੈ, ਪੂਰੀ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਇੰਨੇ ਬਦਸਲੂਕੀ ਨਾਲ ਜੋ ਉਸ ਕੁੜੀ ਨਾਲ ਕੀਤਾ ਗਿਆ ਹੈ, ਅੱਗੇ ਕਿਸੇ ਦੀ ਵੀ ਮਾਂ ਭੈਣ ਨਾਲ ਹੋ ਸਕਦਾ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਸ ਵਾਰ ਕਠੋਰ ਕਦਮ ਚੱਕਣ, ਤਾਂ ਕਰਕੇ ਕਿ ਅੱਗੇ ਅਗਰ ਕੋਈ ਇਸ ਤਰ੍ਹਾਂ ਦਾ ਕਦਮ ਚੱਕੂਗਾ ਤਾਂ ਉਹ 100 ਵਾਰ ਸੋਚ ਕੇ ਡਰੇ ਕਿ ਇਸ ਤਰ੍ਹਾਂ ਜੇ ਮੈਂ ਕਰੂੰਗਾ ਤਾਂ ਮੇਰਾ ਇੰਨਾ ਮਾੜਾ ਹਾਲ ਹੋਏਗਾ ਬਾਅਦ ਵਿੱਚ।
ਸੋ ਫਾਂਸੀ ਦੀ ਸਜ਼ਾ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਇਹਨਾਂ ਬੇਟੀਆਂ ਵੱਲੋਂ, ਜਿਹੜੀਆਂ ਕਿ ਲਗਾਤਾਰ ਇਸ ਤਰ੍ਹਾਂ ਦੇ ਵਿਰੋਧ ਦੇ ਵਿੱਚ ਅੱਜ ਮਲੇਰਕੋਟਲੇ ਵਿੱਚ ਖੜੀਆਂ ਹੋਈਆਂ ਨੇ। ਜ਼ਰੂਰ ਜਿਹੜਾ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਇਸ ਤਰ੍ਹਾਂ ਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਕਿ ਅੱਗੇ ਤੋਂ ਇਸ ਤਰ੍ਹਾਂ ਦੇ ਕੋਈ ਕਰਨ ਦੇ ਬਾਰੇ ਸੋਚਣ ਦੇ ਲਈ ਵੀ ਜਿਹੜਾ 100 ਵਾਰ ਸੋਚੇ। ਧੰਨਵਾਦ ਜੀ।